ਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤਾਂ ਨੂੰ ਬੇਨਤੀ ਹੈ ਜੀ, ਹੁੰਮ ਹੁਮਾ ਕੇ ਆਰਮਾਪੁਰ ਐਸਟੇਟ ਗੁਰਦੁਆਰੇ ਆਓ, ਕਿਉਂਕਿ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦੇ ਜਨਮ ਦਿਵਸ ਨੂੰ ਮੁੱਖ ਰੱਖ ਕੇ ਜੋ ਸੰਗਤਾਂ ਗੁਰੂ ਸਾਹਿਬ ਦਾ ਨਾਮ ਸਿਮਰਨ ਕਰ ਰਹੀਆਂ ਨੇ, ਉਹ ਜੋਸ਼ੋ ਖਰੋਸ਼ ਦੇਖਣਾ ਬਣਦਾ ਹੈ ਇੱਧਰ ਆ ਕੇ। ਨਾਲ ਹੀ ਇਸ ਵੇਲੇ ਚੋਲਾ ਸਾਹਿਬ ਜੀ ਦਾ ਚੇਂਜ ਹੋਣ ਦੀ ਸੇਵਾ ਹੋ ਰਹੀ ਹੈ ਤੇ ਇਸ ਟਾਈਮ ਸੰਗਤਾਂ ਨਾਮ ਸਿਮਰਨ ਕਰ ਰਹੀਆਂ ਨੇ ਤੇ ਗੁਰੂ ਸਾਹਿਬ ਦਾ ਜਸ ਗਾਇਨ ਕਰ ਰਹੀਆਂ ਨੇ, ਬਾਬਾ ਦੀਪ ਸਿੰਘ ਜੀ ਨੂੰ ਨਮਨ ਕਰ ਰਹੀਆਂ ਨੇ। ਸੰਗਤ ਜੀ, ਆਪ ਜੀ ਸਭ ਨੂੰ ਬੇਨਤੀ ਹੈ ਕਿ ਬਾਬਾ ਦੀਪ ਸਿੰਘ ਜੀ ਦੇ ਇਸ ਸਥਾਨ ਤੇ ਜ਼ਰੂਰ ਆ ਕੇ ਬਾਬਾ ਦੀਪ ਸਿੰਘ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਸੰਗਤਾਂ ਵਿੱਚ ਹੁੰਮ ਹੁਮਾ ਕੇ ਜੋਸ਼ ਹੈ ਤੇ ਤੁਸੀਂ ਹੁੰਮ ਹੁਮਾ ਕੇ ਆਓ। ਸੰਗਤਾਂ ਵਿੱਚ ਬਹੁਤ ਜੋਸ਼ ਹੈ ਇਸ ਵੇਲੇ, ਬਾਬਾ ਦੀਪ ਸਿੰਘ ਨੂੰ ਬਹੁਤ ਪਿਆਰ ਕਰਦੇ ਨੇ ਸੰਗਤਾਂ, ਤੇ ਤੁਸੀਂ ਵੀ ਆਓ ਤੇ ਆਸ਼ੀਰਵਾਦ ਪ੍ਰਾਪਤ ਕਰੋ ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਮਹਾਰਾਜ ਕੇ, ਪੰਥ ਮਹਾਰਾਜ ਕੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਸੋ ਨਿਹਾਲ, ਸਤਿ ਸ੍ਰੀ ਅਕਾਲ।